ਇਹ ਤਾਂ ਤਾਰੀਫ ਦੀ ਗੱਲ ਹੈ ਕਿ ਸਰਕਾਰ ਅਜੇ ਵੀ ਸਮਝਦੀ ਹੈ ਕਿ ਇਹ ਬੰਦਾ ਇਹ ਨਿਕਲ ਸਕਦਾ ਹੈ ਸਾਡੀ ਹਿਰਾਸਤ ਦੇ ਵਿੱਚੋਂ। ਮੈਂ ਤਾਂ ਸਮਝਦਾ ਕਿ ਇਹ ਜਮਹੂਰੀਅਤ ਦੇ ਖਿਲਾਫ ਹੈ ਕਿ ਜਿਹੜੇ ਸਾਡੇ ਹੱਕ ਹੈਗੇ ਹੈ ਬੋਲਣ ਦੇ, ਫਿਰਨ ਦੇ, ਸਾਰਾ ਕੁਛ ਇਹ ਪੰਜਾਬ ਤੇ ਸੈਂਟਰ ਸਰਕਾਰ ਸਾਡੇ ਸਿੱਖਾਂ ਦਾ ਖੋਹ ਰਹੀ ਹੈ। ਔਰ ਅੱਜ ਬਜਟ ਸੈਸ਼ਨ ਦੇ ਵਿੱਚ ਮੈਂ ਪੇਸ਼ ਹੋਣਾ ਸੀ ਪਾਰਲੀਮੈਂਟ ਦੇ ਵਿੱਚ, ਜਿਹੜਾ ਮੈਂ ਨਹੀਂ ਹੋ ਸਕਿਆ। ਇਸ ਦੀ ਰਿਪੋਰਟ ਅਸੀਂ ਸਪੀਕਰ ਲੋਕ ਸਭਾ ਨੂੰ ਭੇਜ ਦਿੱਤੀ ਹੈ ਕਿ ਮੈਨੂੰ ਹਾਊਸ ਅਰੈਸਟ ਕੀਤਾ ਗਿਆ ਤੇ ਮੈਂ ਬਾਹਰ ਕਿਤੇ ਜਾ ਨਹੀਂ ਸਕਦਾ ਹੈਗਾ।
ਜੀ ਮਾਨ ਸਾਹਿਬ, ਜਿਸ ਤਰੀਕੇ ਦੇ ਨਾਲ ਲਗਾਤਾਰ ਖਬਰਾਂ ਆ ਰਹੀਆਂ ਨੇ ਕਿ ਜਿਹੜੇ ਬੰਦੇ ਉਸ ਪ੍ਰਦਰਸ਼ਨ ਦੇ ਵਿੱਚ ਪਹੁੰਚ ਰਹੇ ਸੀ, ਉਹਨਾਂ ਸਾਰਿਆਂ ਨੂੰ ਰਸਤੇ ਦੇ ਵਿੱਚ ਡਿਟੇਨ ਕੀਤਾ ਗਿਆ। ਜਿੱਥੋਂ ਵੀ ਪੁਲਿਸ ਨੂੰ ਜਿਹੜੀ ਆ ਕਿਤੋਂ ਕੋਈ ਕਲੂ ਮਿਲਿਆ, ਉੱਥੋਂ ਹੀ ਜਿਹੜਾ ਤੁਹਾਡੇ ਪਾਰਟੀ ਦੇ ਵੱਡੇ ਸਮਰਥਕ ਨੇ, ਜਿਨ੍ਹਾਂ ਨੂੰ ਘਰਾਂ ਦੇ ਵਿੱਚੋਂ ਵੀ ਡਿਟੇਨ ਕੀਤਾ ਗਿਆ।
ਹਾਂ, ਮੇਰਾ ਮਤਲਬ ਹੈ ਇਹ ਸਾਡੀ ਜਿਹੜੀ ਆਜ਼ਾਦੀ ਹੈ ਉਸ ਦੇ ਉੱਤੇ ਸਾਡਾ ਹੱਕ ਜਿਹੜਾ ਹੈਗਾ ਉਹ ਖੋਹ ਲਿਆ ਹੈ ਪੰਜਾਬ ਦੀ ਸਰਕਾਰ ਨੇ ਤੇ ਸੈਂਟਰ ਦੀ ਸਰਕਾਰ ਨੇ। ਤੇ ਅਸੀਂ ਬਹੁਤ ਵੱਡਾ ਤਾਂ ਵੀ ਪ੍ਰੋਟੈਸਟ ਕੀਤਾ, ਕਿਉਂ ਕਰਕੇ ਗ੍ਰਿਫਤਾਰੀਆਂ ਸਾਰੇ ਪੰਜਾਬ ਤੇ ਹਰਿਆਣੇ ਦੇ ਵਿੱਚ ਹੋ ਰਹੀਆਂ ਸਾਡੇ ਪਾਰਟੀ ਮੈਂਬਰਸ ਦੀਆਂ, ਜਿਹਦਾ ਮਤਲਬ ਹੈ ਕਿ ਇਹ ਮੂਵਮੈਂਟ ਬਹੁਤ ਜਗ੍ਹਾ ਤੱਕ ਵੱਧ ਗਈ ਹੈ, ਜਿਹੜਾ ਇੱਕਦਮ ਰੋਕ ਲਾਤੀ ਕਿ ਅਸੀਂ ਧੂਰੀ ਨਹੀਂ ਜਾ ਸਕਦੇ ਹੈਗੇ।
ਜੀ ਮਾਨ ਸਾਹਿਬ, ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਇਸ ਜੋ ਭਾਨਾ ਸਿੱਧੂ ਨੂੰ ਲੈ ਕੇ ਤੁਸੀਂ ਪ੍ਰੋਟੈਸਟ ਕਰਨਾ ਸੀ, ਇਸ ਸਬੰਧ ਦੇ ਵਿੱਚ ਧਾਰਾ ਇੱਕ ਸੌ ਚੁਤਾਲੀ ਲਾਗੂ ਕਰ ਦਿੱਤੀ ਗਈ ਆ। ਇਸ ਨੂੰ ਕਿੱਦਾਂ ਵੇਖਦੇ ਹੋ? ਕਿਉਂਕਿ ਸੰਗਰੂਰ ਏਰੀਆ ਹੋਵੇ ਜਾਂ ਵੱਖੋ ਵੱਖਰੇ ਏਰੀਆ ਦੇ ਵਿੱਚ ਜਿਹੜੀ ਇਹ ਧਾਰਾ ਇੱਕ ਸੌ ਚੁਤਾਲੀ ਲਾਗੂ ਕੀਤੀ ਗਈ ਹੈ।
ਹਾਂ, ਮੇਰਾ ਮਤਲਬ ਇਹ ਸਾਡਾ ਆਜ਼ਾਦੀ ਦਾ ਜਿਹੜਾ ਹੱਕ ਹੈ ਉਹ ਲਿਆ ਗਿਆ, ਜਿਹੜਾ ਕਿ ਜ਼ਬਰ ਹੁੰਦਾ ਹੈ, ਤੇ ਇਹਦੇ ਨਾਲ ਜਿਹੜੀ ਇੱਥੋਂ ਦਾ ਵਾਤਾਵਰਨ ਹੈ ਇਹ ਖਰਾਬ ਹੋ ਰਿਹਾ। ਅਸੀਂ ਅਮਨ ਪਸੰਦ ਤਰੀਕੇ ਦੇ ਨਾਲ ਚੱਲੇ ਸੀਗੇ ਔਰ ਅਸੀਂ ਏ ਡੀ ਜੀ ਪੀ ਸ਼ੁਕਲਾ ਨੂੰ ਵੀ ਕਿਹਾ ਸੀਗਾ ਕਿ ਅਸੀਂ ਅਮਨ ਪਸੰਦ ਤਰੀਕੇ ਨਾਲ ਇਹਨੂੰ ਭਾਣੇ ਸਿੱਧੂ ਨੂੰ ਛੁਡਾਉਣਾ ਹੈ, ਉਹਨੂੰ ਛੱਡੋ। ਤੇ ਸਾਡਾ ਮਕਸਦ ਬਿਲਕੁਲ ਹੈ ਨਹੀਂ ਕਿ ਅਸੀਂ ਕਿਸੇ ਤਰ੍ਹਾਂ ਦੀ ਇਹ ਗੜਬੜ ਕਰਵਾਈਏ।
ਜੀ
ਅਸੀਂ ਪੀਸਫੁਲੀ ਹਰੇਕ ਹਰੇਕ ਚੀਜ਼ ਕਰਨਾ ਚਾਹੁੰਦੇ ਹਾਂ। ਇਹ ਸਰਕਾਰ ਨੂੰ ਪਹਿਲਾਂ ਹੀ ਅਸੀਂ ਦੱਸ ਦਿੱਤਾ ਸੀ।
ਮਾਨ ਸਾਹਿਬ, ਇਸ ਤੋਂ ਅਗਲਾ ਪ੍ਰੋਗਰਾਮ ਕੀ ਹੋਣ ਵਾਲਾ ਤੁਹਾਡੇ ਵੱਲੋਂ, ਜਿਸ ਤਰੀਕੇ ਨਾਲ ਅੱਜ ਦੇ ਪ੍ਰੋਗਰਾਮ ਨੂੰ ਤੁਹਾਡੇ ਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਰਹੀ ਹੈ ਪੁਲਿਸ ਦੇ ਵੱਲੋਂ ਵੀ?
ਉਹ ਹੁਣ ਸੀਨੀਅਰ ਪਾਰਟੀ ਮੈਂਬਰਸ ਦੇ ਨਾਲ ਮੀਟਿੰਗ ਕਰਾਂਗੇ ਤੇ ਫਿਰ ਅਗਲਾ ਪ੍ਰੋਗਰਾਮ ਦੇਵਾਂਗੇ, ਜਿਹਦੇ ਨਾਲ ਇਹ ਸਰਕਾਰ ਨੂੰ ਪਤਾ ਲੱਗੇ ਕਿ ਜਿਹੜੀ ਸਿੱਖ ਕੌਮ ਹੈ, ਪੰਜਾਬੀ ਹੈ, ਉਹ ਇਹ ਜ਼ਬਰ ਨੂੰ ਬਰਦਾਸ਼ਤ ਨਹੀਂ ਕਰਨਗੇ। ਔਰ ਆਮ ਪਾਰਟੀ ਦੀਆਂ ਜੜ੍ਹਾਂ ਹੈ ਨਹੀਂ ਗੀਆਂ ਤੇ ਇਹਨਾਂ ਨੂੰ ਇਸ ਤਰ੍ਹਾਂ ਦਾ ਜ਼ਬਰ ਨਹੀਂ ਕਰਨਾ ਚਾਹੀਦਾ, ਕਿਉਂ ਕਰਕੇ ਪਿੰਡਾਂ ਤੱਕ ਇਹਨਾਂ ਦੀ ਪਹੁੰਚ ਹੈ ਨਹੀਂ ਗੀ ਤੇ ਇਹ ਇਕੱਲੇ ਰਹਿ ਜਾਣਗੇ ਜੇ ਜ਼ਬਰ ਕਰਨਗੇ।
ਜੀ, ਜਿਸ ਤਰੀਕੇ ਨਾਲ ਭਾਨੇ ਸਿੱਧੂ ਤੇ ਲਗਾਤਾਰ ਪਰਚੇ ਹੋ ਰਹੇ ਨੇ, ਬੀਤੇ ਦਿਨ ਵੀ ਉਸ ਨੂੰ ਮੋਹਾਲੀ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਭਾਨਾ ਸਿੱਧੂ ਬਿਆਨ ਦਿੰਦਾ ਕਿ ਜਿਹੜੀ ਸੱਚ ਦੀ ਜੰਗ ਹੈ ਮੈਂ ਜਾਰੀ ਰੱਖਾਂਗਾ, ਇਸੇ ਕਦਰ ਜਿਹੜਾ ਚੱਲਦਾ ਰਹੂਗਾ, ਜਿੰਨਾ ਤੁਸੀਂ ਮੇਰੇ ਤੇ ਟੌਰਚਰ ਕਰਨਾ ਤੁਸੀਂ ਕਰ ਸਕਦੇ ਹੋ।
ਇਹ ਬੜੀ ਚੰਗੀ ਗੱਲ ਹੈ ਜੀ, ਘਬਰਾਇਆ ਨਹੀਂ ਭਾਨਾ ਸਿੱਧੂ ਤੇ ਅਸੀਂ ਉਹਦੇ ਨਾਲ ਖੜ੍ਹੇ ਹਾਂ। ਇਸ ਕਰਕੇ ਜਿਹੜੇ ਬੰਦੇ ਦਲੇਰ ਹੁੰਦੇ ਆ ਉਹਦੇ ਨਾਲ ਸਾਰੇ ਖੜ੍ਹੇ ਹੋ ਜਾਂਦੇ ਆ ਫਿਰ, ਤੇ ਜ਼ਬਰ ਕਦੇ ਵੀ ਪੰਜਾਬ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਗਿਆ। ਤੇ ਭਗਵੰਤ ਜੀ ਨੂੰ ਮੈਂ ਬੇਨਤੀ ਕਰਦਾ ਕਿ ਇਸ ਨੂੰ ਖਤਮ ਕਰੋ ਤੇ ਸੁਲ੍ਹਾ ਦਾ ਹੱਥ ਵਧਾਓ, ਜਿਹਦੇ ਨਾਲ ਅਸੀਂ ਆਪਣਾ ਇਲਾਕਿਆਂ ਦੇ ਵਿੱਚ ਡਿਵੈਲਪਮੈਂਟ ਕਰਾ ਸਕੀਏ ਤੇ ਜਿਹੜੇ ਕੰਮ ਅਜੇ ਰਹਿੰਦੇ ਹੈ ਉਹ ਖਤਮ ਤੇ ਮੁਕੰਮਲ ਕਰਾਈਏ। ਤੇ ਇਸ ਤਰ੍ਹਾਂ ਹਫੜਾ ਦਫੜੀ ਫੈਲਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂ ਕਰਕੇ ਸਾਰਾ ਪੀਸਫੁਲ ਤੇ ਅਮਨ ਪਸੰਦ ਤਰੀਕੇ ਦੇ ਨਾਲ ਅਸੀਂ ਚੱਲ ਰਹੇ ਹਾਂ।
ਬਤੌਰ ਮੈਂਬਰ ਪਾਰਲੀਮੈਂਟ ਇਸ ਸਾਰੇ ਮਸਲੇ ਦੀ ਕੋਈ ਰਿਪੋਰਟ ਕੇਂਦਰ ਦੀ ਸਰਕਾਰ ਦੇ ਕੋਲ ਜਾਂ ਜੋ ਹੋਮ ਅਫੇਅਰ ਹੈ ਉਸ ਦੇ ਕੋਲ ਕੋਈ ਰਿਪੋਰਟ ਤੁਹਾਡੇ ਵੱਲੋਂ ਕੋਈ ਦਾਇਰ ਕੀਤੀ ਜਾਏਗੀ?
ਹਾਂ, ਅਸੀਂ ਕਰਾਂਗੇ ਤੇ ਬਾਹਰ ਦੇ ਸਿੱਖਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿੰਨੀਆਂ ਵੀ ਤੁਹਾਡੇ ਮੁਲਕਾਂ ਦੇ ਵਿੱਚ ਇੰਡੀਆ ਦੇ ਸਫੀਰਖਾਨੇ ਹੈਗੇ ਹੈ, ਉੱਥੇ ਤੁਸੀਂ ਈਮੇਲ ਭੇਜ ਕੇ ਉਹਨਾਂ ਨੂੰ ਦੱਸੋ ਕਿ ਇਹ ਜ਼ਬਰ ਇਹ ਸਿੱਖਾਂ ਦੇ ਉੱਤੇ ਜਿਹੜਾ ਕਰ ਰਹੇ ਹੋ ਇਹ ਬਰਦਾਸ਼ਤ ਨਹੀਂ ਹੋ ਰਿਹਾ।
ਜੀ ਮਾਨ ਸਾਹਿਬ, ਇਸ ਤੋਂ ਬਾਅਦ ਜਦੋਂ ਤੱਕ ਤੁਹਾਨੂੰ ਘਰੇ ਰੱਖਿਆ ਜਾਏਗਾ, ਕਿ ਇਸ ਤੋਂ ਬਾਅਦ ਤੁਸੀਂ ਪਾਰਲੀਮੈਂਟ ਸੈਸ਼ਨ ਲਈ ਇੱਥੋਂ ਨਿਕਲੋਗੇ ਜਾਂ ਵਾਪਸ ਸੰਗਰੂਰ ਜਾਓਗੇ ਇਸ ਤੋਂ ਬਾਅਦ?
ਵਾਪਸ ਸੰਗਰੂਰ ਤਾਂ ਹਾਲ ਦੀ ਘੜੀ ਦੇਖੂੰਗਾ, ਪਰ ਪਾਰਲੀਮੈਂਟ ਦਾ ਵੀ ਕੰਮ ਹੈਗਾ, ਉੱਥੇ ਵੀ ਜਾਣਾ ਹੈਗਾ। ਹੁਣ ਜਿੰਨਾ ਚਿਰ ਅਗਲੀ ਮੀਟਿੰਗ ਨਹੀਂ ਹੁੰਦੀ ਤੇ ਅਗਲਾ ਫੈਸਲਾ ਨਹੀਂ ਹੁੰਦਾ ਕਿ ਆਪਾਂ ਨੇ ਕੀ ਐਕਸ਼ਨ ਕਰਨਾ, ਉਨਾ ਚਿਰ ਤਾਂ ਮੈਂ ਨਹੀਂ ਕਹਿ ਸਕਦਾ ਕਿ ਅਗਲਾ ਮੇਰਾ ਪ੍ਰੋਗਰਾਮ ਕੀ ਹੋਊਗਾ, ਕਿਉਂ ਕਰਕੇ ਮੈਂ ਤਾਂ ਲੌਕਅਪ ਦੇ ਵਿੱਚ ਹੈਗਾ ਇੱਥੇ।
ਪ੍ਰਸ਼ਾਸਨ ਦੇ ਵੱਲੋਂ ਕਿਸੇ ਕਿਸਮ ਦੀ ਮੀਟਿੰਗ ਦਾ ਸੱਦਾ ਹੁਣ ਤੱਕ ਤੁਹਾਨੂੰ ਆਇਆ?
ਨਹੀਂ, ਸਾਨੂੰ ਕੋਈ ਮੀਟਿੰਗ ਦਾ ਸੱਦਾ ਨਹੀਂ ਆਇਆ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੇ ਨਾਲ ਮੁਲਾਕਾਤ ਕਰਨ ਲਈ ਪਹੁੰਚੇ ਹੋਣ, ਜਿਨ੍ਹਾਂ ਦੇ ਵੱਲੋਂ ਇਸ ਸਾਰੇ ਸਬੰਧ ਦੇ ਵਿੱਚ ਗੱਲਬਾਤ ਕੀਤੀ ਹੋਵੇ ਤੁਹਾਡੇ ਨਾਲ?
ਹਾਂ ਹਾਂ, ਐਸ ਐਸ ਪੀ ਦਾ ਟੈਲੀਫੋਨ ਆਇਆ, ਡੀ ਐਸ ਪੀ ਸਾਹਿਬ ਇੱਥੇ ਆਏ ਹੋਏ ਹੈ। ਮੇਰਾ ਮਤਲਬ ਹੈ ਕਿ ਪੁਲਿਸ ਵੱਲੋਂ ਕੋਈ ਸਾਨੂੰ ਸ਼ਿਕਾਇਤ ਨਹੀਂ ਹੈ। ਇਹ ਆਪਣੀ ਡਿਊਟੀ ਕਰ ਰਹੇ ਹੈ ਜਿਵੇਂ ਇਹਨਾਂ ਨੂੰ ਹੁਕਮ ਹੋਇਆ ਸਰਕਾਰ ਦਾ, ਪਰ ਵੈਸੇ ਇਹਨਾਂ ਨੇ ਕੋਈ ਤੰਗ ਤੁੰਗ ਤਾਂ ਸਾਨੂੰ ਕਿਸੇ ਨੂੰ ਕੀਤਾ ਨਹੀਂ ਹੈ।
ਜਿਸ ਤਰੀਕੇ ਦੇ ਨਾਲ ਘਰ ਨੂੰ ਆਲੇ ਦੁਆਲੇ ਤੁਹਾਡੇ ਨੂੰ ਸਾਰੇ ਪਾਸਿਓਂ ਘੇਰਾ ਪਾ ਲਿਆ ਗਿਆ, ਪਿੱਛੋਂ ਜੋ ਖੇਤਾਂ ਦੇ ਜ਼ਰੀਏ ਰਸਤਾ ਜਾਂਦਾ ਉਸ ਦੇ ਉੱਤੇ ਵੀ ਪੁਲਿਸ ਲਾਈ ਗਈ ਹੈ, ਇਹ ਸਾਰੀਆਂ ਤਸਵੀਰਾਂ ਨੂੰ ਤੁਸੀਂ ਕਿੱਦਾਂ ਵੇਖਦੇ ਹੋ?
ਇਹ ਮੈਂ ਦੇਖਦਾ ਕਿ ਸਰਕਾਰ ਸਮਝਦੀ ਹੈ ਮੈਂ ਨੱਠ ਸਕਦਾ ਤੇ ਬਾਰਡਰ ਪਾਰ ਕਰ ਸਕਦਾ, ਤੇ ਇਹ ਤਾਂ ਤਾਰੀਫ ਦੀ ਗੱਲ ਹੈ ਕਿ ਸਰਕਾਰ ਅਜੇ ਵੀ ਸਮਝਦੀ ਹੈ ਕਿ ਇਹ ਬੰਦਾ ਇਹ ਨਿਕਲ ਸਕਦਾ ਹੈ ਸਾਡੀ ਹਿਰਾਸਤ ਦੇ ਵਿੱਚੋਂ।